ਮਾਤਾ, ਕੀ ਨਾਂ ਜੀ ਆਪਣਾ?
ਬਚਨੋ ਦੇਵੀ।
ਕਿਹੜਾ ਪਿੰਡ ਮਾਤਾ?
ਪਲਾਹ ਜੀ।
ਮਾਤਾ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਗੱਲਬਾਤ ਕੀ ਹੈ, ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ, BSF 'ਚ, ਤੇ ਉਹਦੇ ਘਰ ਦੀ ਵਿਆਹੀ ਗਈ, ਜਿਹੜਾ ਸ਼ਾਦੀ ਹੋਈ ਗਈ, ਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ। ਤੇ ਜਦੋਂ ਉਹ ਬੜਾ ਕਰਦਾ ਸੀ, ਜਦੋਂ ਫਿਰ ਉਹ ਉਸੀ ਕੁਛ ਉਹ ਗਲਤ ਰਸਤੇ 'ਤੇ ਚੱਲ ਪਈ, ਤੇ ਮੇਰੇ ਮੁੰਡੇ ਗੀ ਥੋੜ੍ਹਾ, ਪਿੰਡ ਦਾ ਮੁੰਡਾ ਸੀ, ਤੇ ਉਹਦੇ ਨਾਲ ਚੱਕਰ ਹੀ ਉਹਦਾ। ਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚੋ ਕਿਰਚੀ ਲੱਗੀ ਹੀ, ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ, "ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ, ਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ।" ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ, ਤੇ ਆਏ ਤੇ ਆਈਏ ਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਦਿੱਤੀ ਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् ਪਾਈ ਦਿੱਤਾ ਐ। ਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਐ ਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ। ਤੇ ਇਹ ਨੱਠ ਗਈ ਐ, ਇਹ ਨੱਠ ਗਈ ਐ। ਤੇ ਬੱਚਾ ਮੇਰਾ ਲੇਟੇਰ ਹੋ ਗਿਆ। ਸਾਡੇ ਬੱਚਾ ਮੇਰਾ, ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ, ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟੇਰ ਹੋ ਗਿਆ। ਇੱਕ ਉਹਨੂੰ ਖਿਲਾ ਕੇ ਖਾਣਾ, ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, ਲਈ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆਂ ਕਿ ਸਾਨੂੰ ਇਨਸਾਫ ਚਾਹੀਦਾ, ਜੋ ਵੀ।
ਮੁੰਡਾ ਜਿਹੜਾ ਸੀਗਾ?
ਉਸੀ ਨਾ, ਉਸੀ ਪੂਰੀ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਤੇ ਜਿਹੜੀ ਲੜਕੀ ਹੈ, ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾਹ ਦਾ ਅਸ਼ਵਨੀ ਕੁਮਾਰ ਆ, ਜੋ BSF 'ਚ ਨੌਕਰੀ ਕਰਦਾ।
ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 40, ਉਹ ਮਿਤੀ 8/7/24 ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਇਸ ਵੇਲੇ?
ਅਸ਼ਵਨੀ ਠੀਕ ਆ।
ਮਾਤਾ, ਕੀ ਨਾਂ ਜੀ ਆਪਣਾ?
ਬਚਨੋ ਦੇਵੀ।
ਕਿਹੜਾ ਪਿੰਡ ਮਾਤਾ?
ਪਲਾਹ ਜੀ।
ਮਾਤਾ, ਕੀ ਗੱਲਬਾਤ ਹੋਈ ਹੈ ਮੁੰਡੇ ਨਾਲ?
ਗੱਲਬਾਤ ਕੀ ਹੈ, ਮੁੰਡਾ ਮੇਰਾ ਬਾਹਰ ਸਰਵਿਸ ਕਰਦਾ ਹਾ ਇਹਦੇ 'ਚ, BSF 'ਚ, ਤੇ ਉਹਦੇ ਘਰ ਦੀ ਵਿਆਹੀ ਗਈ, ਜਿਹੜਾ ਸ਼ਾਦੀ ਹੋਈ ਗਈ, ਤੇ ਉਹਦੀ ਜਿਹੜੀ ਘਰ ਦੀ ਸੀ ਨਾ, ਉਹ ਕੁਛ ਲੜਦੀ ਰਹੀ ਉਹਦੇ ਨਾਲ, ਪਿਆਰ ਨਹੀਂ ਕਰਦੀ ਰਹੀ। ਤੇ ਜਦੋਂ ਉਹ ਬੜਾ ਕਰਦਾ ਸੀ, ਜਦੋਂ ਫਿਰ ਉਹ ਉਸੇ ਕੁਛ ਉਹ ਗਲਤ ਰਸਤੇ 'ਤੇ ਚੱਲ ਪਈ, ਤੇ ਮੇਰੇ ਮੁੰਡੇ ਗੀ ਥੋੜ੍ਹਾ, ਪਿੰਡ ਦਾ ਮੁੰਡਾ ਸੀ, ਤੇ ਉਹਦੇ ਨਾਲ ਚੱਕਰ ਸੀ ਉਹਦਾ। ਤੇ ਮੇਰੇ ਪੁੱਤਰ ਗੀ ਪਤਾ ਨਹੀਂ ਕੀ ਗੱਲ ਹੋਈ, ਇੰਦੇ ਅੰਦਰ ਕਿਰਚਾ ਕਿਰਚੀ ਲੱਗੀ ਰਸੋਈ 'ਚ ਗਈ ਹੈ। ਉਹਨੂੰ ਮੈਂ ਕਿਹਾ, ਮੈਂ ਕਿਹਾ, ਤੁਸੀਂ ਲੜੋ ਨਹੀਂ, ਤੁਸੀਂ ਬਾਹਰ ਜਾਓ, ਤੁਹਾਡੇ ਡੈਡੀ ਨੇ ਪਾਣੀ ਲਾਏ ਦਾ, ਬਾਹਰ ਜਾਓ ਤੁਸੀਂ ਤੇ ਜਾਓ, ਤੁਸੀਂ ਨਿਕਲ ਜਾਓ ਇੱਥੋਂ ਦਾ, ਤੁਸੀਂ ਖਿੰਝੋ ਨਹੀਂ ਮਾਂ। ਉਹ ਬਾਹਰ ਚਲ ਗਿਆ। ਫਿਰ ਉਹ ਥੋੜ੍ਹੇ ਟਾਈਮ ਬਾਅਦ ਕੋਈ ਆ ਗਿਆ ਤੇ ਆਏ ਤੇ ਆਈਏ ਤੇ ਫਿਰ ਉਹ ਇਹਨੇ ਰੋਟੀ ਪਾਈ ਦਿੱਤੀ ਉਸੀ। ਰੋਟੀ ਪਾਈ ਦਿੱਤੀ ਤੇ ਰੋਟੀ ਪਾਈयै ਤੇ ਵਿੱਚ ਪਤਾ ਨਹੀਂ ਇਹਨੇ केह् ਪਾਈ ਦਿੱਤਾ ਐ। ਤੇ ਰੋਟੀ ਪਾਈयै ਜਿਸलै ਉਸੀ ਦਿੱਤੀ ਐ ਤੇ ਥੋੜ੍ਹੇ ਟਾਈਮ ਬਾਅਦ ਉਹ ਬਿਮਾਰ ਹੋ ਗਿਆ। ਤੇ ਇਹ ਨੱਠੀ ਗਈ ਐ, ਇਹ ਨੱਠੀ ਗਈ ਐ। ਤੇ ਬੱਚਾ ਮੇਰਾ ਲੇਟੇਰ ਹੋ ਗਿਆ। ਸਾਡੇ ਬੱਚਾ ਮੇਰਾ, ਮੇਰਾ ਬੱਚਾ ਬਚ ਗਿਆ, ਮੇਰਾ ਸਭ ਕੁਛ ਠੀਕ ਠਾਕ।
ਮਾਤਾ, ਕੀ ਲੱਗਦਾ, ਕੁਝ ਜ਼ਹਿਰੀਲੀ ਚੀਜ਼ ਪਾ ਦਿੱਤੀ ਹੋਈ?
ਜ਼ਹਿਰੀਲੀ ਵੀ, ਹਾਂ, ਜ਼ਹਿਰੀਲੀ ਪਾਈ ਦਿੱਤੀ, ਜਿਹੜਾ ਮੇਰਾ ਬੱਚਾ ਉਸ ਵੇਲੇ ਲੇਟੇਰ ਹੋ ਗਿਆ। ਇੱਕ ਉਹਨੂੰ ਖਿਲਾ ਕੇ ਖਾਣਾ, ਫਟੋਫਟ ਦੌੜ ਗਈ, ਭੱਜ ਗਈ ਬਾਹਰ ਨੂੰ।
ਉਸ ਤੋਂ ਬਾਅਦ ਮਾਤਾ ਫਿਰ ਕੋਈ ਕੰਪਲੇਂਟ ਵੀ ਦਿੱਤੀ ਹੈ ਥਾਣੇ?
ਹਾਂ, ਲਈ ਗਏ।
ਕੀ ਮੰਗ ਕਰਦੇ ਹੋ ਤੁਸੀਂ?
ਅਸ ਮੰਗ ਇਹੋ ਕਰਨੇ ਆਂ ਕਿ ਸਾਨੂੰ ਇਨਸਾਫ ਚਾਹੀਦਾ।
ਜੋ ਵੀ
ਮੁੰਡਾ ਜਿਹੜਾ ਸੀਗਾ?
ਉਸੀ ਨਾ, ਉਸੀ ਪੂਰੀ ਸਜ਼ਾ ਹੋਣੀ ਚਾਹੀਦੀ ਹੈ, ਜਿਹਨੇ ਮੇਰੇ ਬੱਚੇ ਕन्नै ਇੰਨਾ ਵੱਡਾ ਧੋਖਾ ਕੀਤਾ, ਮੇਰੇ ਘਰ ਦੀ ਬਰਬਾਦੀ ਕੀਤੀ।
ਕਿੰਨੇ ਬੱਚੇ ਨੇ ਮਾਤਾ ਇਹਦੇ ਬੇਟੇ ਦੇ?
ਬੇਟੇ ਦੇ ਇੱਕ ਬੇਟੀ, ਇੱਕ ਬੱਚਾ, ਇੱਕ ਕਾਕਾ, ਇੱਕ ਗੁੜੀਆ ਹੈ, ਇੱਕ ਲੜਕਾ ਹੈ।
ਕਿੰਨੇ ਸਾਲ ਦੇ ਹੈਗੇ?
ਲੜਕਾ ਹੁਣ ਸੱਤਵਾਂ ਸਾਲ ਚੜ੍ਹਿਆ ਸੀ ਤੇ ਜਿਹੜੀ ਲੜਕੀ ਹੈ ਉਸੀ ਪੰਜਵਾਂ ਲੱਗੇ ਦਾ।
ਪਿੰਡ ਪਲਾ ਦਾ ਅਸ਼ਵਨੀ ਕੁਮਾਰ ਆ, ਜੋ BSF 'ਚ ਨੌਕਰੀ ਕਰਦਾ। ਉਹਦਾ ਇਤਲਾਹ ਮਿਲੀ ਵੀ ਉਹਦੀ ਪਤਨੀ ਨੇ ਉਹਦੇ ਪਿੰਡ ਦਾ ਕੋਈ ਉਹਦੇ ਨਾਲ ਰਿਲੇਸ਼ਨ, ਉਹਦੇ ਨਾਲ ਮਿਲ ਕੇ ਤੇ ਕੋਈ ਜ਼ਹਿਰੀਲੀ ਦਵਾਈ ਦੇ ਦਿੱਤੀ ਹੈ ਖਾਣੇ 'ਚ ਮਿਲਾ ਕੇ। ਉਹਦੇ ਬਿਆਨਾਂ ਤੇ ਅਸੀਂ ਮੁਕੱਦਮਾ ਨੰਬਰ 40, ਉਹ ਮਿਤੀ 8/7/24 ਬਣਦੀਆਂ ਧਾਰਾਵਾਂ ਤਹਿਤ ਅਸੀਂ ਦਰਜ ਕਰ ਲਿਆ, ਜਿਹਦੇ ਵਿੱਚ ਇਹਦੀ ਪਤਨੀ ਹੈ ਜਿਹੜੀ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਮੁਕੱਦਮੇ 'ਚ ਤੇ ਜਿਹੜਾ ਦੋਸ਼ੀ ਹੈ ਉਹਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਰ, ਅਸ਼ਵਨੀ ਦੀ ਕੀ ਕੰਡੀਸ਼ਨ ਹੈ ਸੀ?
ਅਸ਼ਵਨੀ ਠੀਕ ਆ।